ਇਲਾਕਾ ਨਿਵਾਸੀ ਪਿੰਡ ਕੋਟ ਰਜਾਦਾ ਪੱਤਣ ਦੇ ਉੱਤੇ ਖੜ੍ਹੇ ਕੇ ਤਕਰੀਬਨ ਚਾੜਪੁਰ, ਡਿਆਲ ਭੱਟੀ, ਗਿੱਲਾਂ ਵਾਲੀ, ਸਾਰੇ ਪਿੰਡਾਂ ਦੇ ਜ਼ਿਮੀਂਦਾਰਾਂ ਦੀਆਂ ਪੈਲੀਆਂ ਪਾਰ ਆ। ਸਾਨੂੰ ਪਲਟੂਨ ਬ੍ਰਿਜ ਮਿਲਿਆ ਸੀਗਾ, ਪਲਟੂਨ ਬ੍ਰਿਜ ਬੱਝ ਜਾਂਦਾ ਸੀ ਅੱਗੇ ਬੜੇ ਟਾਈਮ ਨਾਲ ਤੇ ਸਾਡੀ ਜਿਹੜੀ ਫਸਲ ਸੀ ਉਹ ਟਾਈਮ ਨਾਲ ਕੱਟੀ ਜਾਂਦੀ ਸੀ। ਹੁਣ ਸਾਡੀਆਂ ਨਾ ਕੰਬਾਈਨਾਂ ਲੱਗ ਰਹੀਆਂ, ਨਾ ਸਾਡੇ ਟਰੈਕਟਰ ਪਾਰ ਹੋ ਰਹੇ ਆ। ਆਹ ਹੁਣ ਵੇਖਿਆ ਜਾਵੇ ਆਣ ਕੇ ਤੇ ਆਹ ਟਰੈਕਟਰ 10 ਤਕਰੀਬਨ ਖਲੋਤੇ ਆ, ਇਹ ਇਕੱਲੇ ਇਕੱਲੇ ਬੇੜੇ ਤੇ ਜਾਣੇ ਆ, 12-1 ਵੱਜ ਜਾਣਾ, ਕੰਬਾਈਨ ਕਦੋਂ ਚੱਲਣੀ ਆ। ਉੱਧਰੋਂ ਸਾਡੀ ਜਿਹੜੀ ਆ ਫਸਲ ਜਿਹੜੀ ਆ ਪੱਕੀ ਆ, ਥੱਲੇ ਡਿੱਗੀ ਆ ਤੇ ਜਿਹੜੇ ਸੂਰ ਆ ਉਹਨਾਂ ਨੂੰ ਦਬਾ ਦਬ ਨਸ਼ਟ ਕਰ ਰਹੇ ਆ। ਤੇ ਜੇ ਅਸੀਂ ਬੇੜੇ ਤੇ ਲਿਆਉਂਦੇ ਆ, ਬੇੜਾ ਚ ਲੰਘਾਉਂਦਿਆਂ ਸਾਡੇ ਟਰੈਕਟਰਾਂ ਦਾ ਵੀ ਨੁਕਸਾਨ ਹੁੰਦਾ, ਨਾ ਸਾਨੂੰ ਟਾਈਮ ਨਾਲ ਸਾਡੇ ਕਰਾਸ ਹੁੰਦੀਆਂ ਸੜਕਾਂ, ਟਰਾਲੀਆਂ ਕਰਾਸ ਹੁੰਦੀਆਂ, ਬੋਲੀ ਦਾ ਟਾਈਮ ਲੰਘ ਜਾਂਦਾ, ਸਾਨੂੰ ਬਹੁਤ ਦਿੱਕਤ ਆ ਰਹੀ ਆ। ਇਸ ਕਰਕੇ ਅਸੀਂ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਇਹ ਬ੍ਰਿਜ ਹੈ ਟਾਈਮ ਨਾਲ ਬੰਨ੍ਹੀ ਜਾਏ। ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਵੀ ਇਹ ਅੱਗੇ ਤਾਂ ਟਾਈਮ ਨਾਲ ਹੀ ਬੱਝ ਜਾਂਦਾ ਸੀ ਬ੍ਰਿਜ, ਅਸੀਂ ਆਪਣੀਆਂ ਫਸਲਾਂ ਲੈ ਆਉਂਦੇ ਹਾਂ। ਆਹ ਬੀਬੀਆਂ ਆ ਵਿਚਾਰੀਆਂ, ਰੋਟੀਆਂ ਉਹਨਾਂ ਹੱਥਾਂ 'ਚ ਬੱਧੀਆਂ ਆ, ਰੋਟੀ ਵੀ ਨਹੀਂ ਖਾਧੀ ਉਹਨਾਂ, ਜਾ ਕੇ ਉੱਥੇ ਪਾਰ ਨਲਕਿਆਂ ਤੇ ਬਹਿ ਕੇ ਰੋਟੀ ਖਾਣੀ ਆ, ਬੇਟੈਮੀ ਰੋਟੀ ਖਾਧੀ ਜਾਣੀ ਆ। ਤੇ ਇੱਥੋਂ ਵੱਧ ਕੇ ਬਹੁਤ ਹੱਦੋਂ ਵੱਧ ਮਜਬੂਰੀਆਂ ਸਾਡੀਆਂ ਜਿਹੜੀਆਂ ਸਾਨੂੰ ਇਸ ਪੁਲ ਦੇ ਕਰਕੇ ਆ ਰਹੀਆਂ। ਤੇ ਮਿਹਰਬਾਨੀ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜਾ ਸਾਡਾ ਬ੍ਰਿਜ ਆ, ਇਹਨੂੰ ਟਾਈਮ ਨਾਲ ਬਣਾਓ ਤੇ ਅਸੀਂ ਕਿਤੇ ਆਪਣਾ ਜਿਹੜਾ ਫਸਲ ਆ ਟਾਈਮ ਨਾਲ ਸਾਂਭ ਸਕੀਏ, ਸਾਰੇ ਲੋਕ ਟਾਈਮ ਨਾਲ ਆਪੋ ਆਪਣੇ ਕੰਮਾਂ ਤੇ ਜਾ ਸਕੀਏ।
ਜਿਹੜੀ ਸਾਡੀ ਖੇਤੀ ਆ ਦਰਿਆ ਤੋਂ ਪਾਰ ਆ, ਸਾਨੂੰ ਇੱਥੇ ਪੁਲ ਬਣਾ ਕੇ ਦਿੱਤਾ ਹੈ ਧਾਰੀਵਾਲ ਸਰਕਾਰ ਨੇ। ਤੇ ਜਿਹੜਾ ਸਾਡਾ ਐਰਕਾ ਖੁੱਲ੍ਹ ਵੀ ਜਿਹੜਾ ਵਾ ਟਾਈਮ ਤੋਂ ਪਹਿਲੋਂ ਗਿਆ ਵਾ, ਕੋਈ 20 ਦਿਨ ਮਹੀਨਾ ਹੀ ਪਹਿਲੋਂ ਖੋਲ੍ਹ ਦਿੱਤਾ ਗਿਆ। ਜੇ ਸਾਨੂੰ ਹੁਣ ਅਸੀਂ ਝੋਨੇ ਜਿਹੜੇ ਲਾਏ ਆ, ਬੜੀ ਮੁਸ਼ਕਲ ਦੇ ਨਾਲ ਸਾਨੂੰ ਇਹ ਵੇਖ ਲਓ ਦਰਿਆ, ਸਾਨੂੰ ਦਰਿਆ ਦੀ ਮਾਰ ਝੱਲਣੀ ਪੈਂਦੀ ਆ। ਬੇੜੀਆਂ 'ਚੋਂ ਕੋਈ ਜਿਹੜੀ ਆ ਸੰਗਤ ਜਾਂਦੀ ਆ, ਜਿਹੜਾ ਲੋਕਾਂ ਦਾ ਝੋਨੇ ਦੀ ਲਵਾਈ ਆ, ਉਹ ਵੀ ਸਾਨੂੰ ਦੂਣੀ ਕਰਕੇ ਦੇਣੀ ਪੈਂਦੀ ਆ। ਜੇ ਵੱਢਣ ਦਾ ਹੁਣ ਚਾਂਸ ਆਇਆ, ਹੁਣ ਇੱਥੇ ਕੰਬਾਈਨਾਂ ਲੰਘਾਉਣ ਦੀ ਪਰੇਸ਼ਾਨੀ ਆ, ਬੇੜਿਆਂ ਥਾਣੀ ਕੰਬਾਈਨਾਂ ਲੰਘਣੀਆਂ, ਜਿਹੜੀ ਇੱਧਰ 1000 ਜਾਂ 1500 ਵਧਾਈ ਆ, ਉਹ ਦੋ ਗੁਣਾ ਵੱਧ ਜਾਣੀ ਆ ਪਾਰ ਵਾਸਤੇ। ਵੀ ਉਹਨਾਂ ਬੇੜੇ ਥਾਣੀ ਜਿਹੜੀਆਂ ਉਹਨਾਂ ਵੇਖਣਾ ਵੀ ਸਾਡਾ ਨੁਕਸਾਨ ਨਾ ਹੋ ਜਾਏ, ਬੇੜੇ ਦੇ ਵਿੱਚ ਕੋਈ ਪਾਣੀ ਪੈ ਗਿਆ, ਮਸ਼ੀਨ ਨਾ ਡੁੱਬ ਗਏ। ਤੇ ਸਾਡਾ ਜਿਹੜਾ ਪੁਲ ਹੈਗਾ ਵਾ, ਉਹ ਅੱਜ ਤੋਂ ਪਹਿਲੋਂ 10-20 ਦਿਨ ਪਹਿਲੋਂ ਬਣ ਜਾਂਦਾ ਸੀ, ਜਿਹੜਾ ਐਰਕਾਂ ਬਣ ਨਹੀਂ ਡਿਆ। ਇਹਦਾ ਪ੍ਰਸ਼ਾਸਨ ਨੂੰ ਪਤਾ ਵੀ ਕੀ ਮਜਬੂਰੀ ਆ। ਹੁਣ ਤੇ ਪਾਣੀ ਦਾ ਕੋਈ ਹੈਗਾ ਹੀ ਨਹੀਂ ਕੋਈ ਇੱਥੇ ਕੋਈ ਆਉਣ ਦਾ ਜਾਂ ਜਾਣ ਦਾ। ਤੇ ਇਹ ਕਰਕੇ ਸਾਨੂੰ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਵਾ, ਇਹ ਜਲਦ ਤੋਂ ਜਲਦ ਜਿਹੜਾ ਝੋਨਾ ਤੇ ਅੱਗੇ ਹੀ ਜ਼ਿਮੀਂਦਾਰਾਂ ਦਾ ਵਿਕਣ ਨਹੀਂ ਡਿਆ, ਜਿਹੜਾ ਅੱਗੇ 3700-3800 ਨੂੰ ਵਿਕਣ ਡਿਆ ਸੀ, ਉਹ 1900 ਦੇ ਲਾਗੇ ਆਣ ਕੇ 2000 ਦੇ ਲਾਗੇ ਖੜ੍ਹਾ ਹੋਇਆ ਵਾ। ਅਸੀਂ ਪਿੰਡਾਂ 'ਚ ਵੀ ਡਏ ਆ, ਪਰੇਸ਼ਾਨ ਹੋਏ ਆ ਲੋਕ। ਤੇ ਆ ਜਾ ਆ ਬੀਬੀਆਂ ਨੇ ਕੰਮ ਕਰਨਾ ਵਾ, ਦਰਿਆਓਂ ਪਾਰ ਦਿਹਾੜੀਆਂ ਲਾਉਣੀਆਂ, ਕੁਛ ਵੀ ਕਰਨਾ। ਸੰਗਤ ਜਿਹੜੀ ਆ ਦਰਿਆ ਕੋਈ ਪਾਰ ਦੇ ਪਾਰ ਖਲੋਤੇ ਆ। ਐਡੇ ਟਰੈਕਟਰ ਵੇਖ ਲਓ ਲਾਈਨਾਂ ਦੇ ਵਿੱਚ ਆ, ਮਗਰ ਟਰੈਕਟਰ ਲਾਈਨਾਂ ਲੱਗ ਗਏ ਆ। ਇਹ ਕਦੋਂ ਪਾਰ ਜਾਣਗੇ, ਕਦੋਂ ਕੰਬਾਈਨ ਲੱਗੂਗੀ ਤੇ ਕਦੋਂ ਕਦੋਂ ਥੋੜ੍ਹਾ ਥੋੜ੍ਹਾ ਝੋਨਾ ਪਾ ਕੇ ਆਉਣਾ ਵਾ। ਇਹ ਕਰਕੇ ਕਿਸਾਨ ਦੀ ਬਹੁਤ ਜ਼ਿਆਦਾ ਮਜਬੂਰੀ ਸਾਡੀ ਹੋ ਗਈ ਆ। ਸਾਨੂੰ ਇਹ ਪ੍ਰਸ਼ਾਸਨ ਜਲਦ ਤੋਂ ਜਲਦ ਸਾਨੂੰ ਪੁਲ ਮੁਕੰਮਲ ਚਾਹੀਦਾ, ਛੇਤੀ ਤੋਂ ਛੇਤੀ ਕਾਰਵਾਈ ਕਰਕੇ ਸਾਡਾ ਪੁਲ ਬਣਾਇਆ ਜਾਵੇ।
ਮੇਰੇ ਦਰਿਆਓਂ ਪਾਰ ਜਿਹੜੀ ਹੈ ਘੱਟੋ ਘੱਟ ਵੀ 30 ਏਕੜ ਜ਼ਮੀਨ ਹੈ ਤੇ ਝੋਨਾ ਜਿਹੜਾ ਸਾਰਾ ਤਿਆਰ, 1509 ਜਿਹੜਾ ਤਿਆਰ ਖਲੋਤਾ ਆ, ਜਿਹੜਾ ਅਸੀਂ ਕੱਟ ਕੇ ਤੇ ਆਪਾਂ ਲਿਆਉਣਾ ਚਾਹੁੰਦੇ ਹਾਂ। ਪੁਲ ਬਣਦਾ ਤੇ ਫੇਰ ਲਿਆਉਣਾ ਸੀ। ਪੁਲ ਜਿਹੜਾ ਹਲੇ ਤੱਕ ਸਰਕਾਰ ਨੇ ਨਹੀਂ ਬਣਾਇਆ, ਜਿਹੜਾ 20 ਤਰੀਕ ਨੂੰ ਆਪਾਂ ਵੀ ਇਹ ਤਿਆਰ ਹੋ ਜਾਂਦਾ ਸੀ, ਤੇ ਹਲੇ ਤੱਕ ਪੁਲ ਕੋਈ ਗੱਲਬਾਤ ਨਹੀਂ ਆ। ਸਾਰਾ ਕੁਝ ਉਸੇ ਦਾ ਉਸਾ ਹੀ ਪੜੇ ਉੱਥੇ ਪਿਆ ਆ। ਅਸੀਂ ਬੇੜੇ ਰਾਹੀਂ ਜਿਹੜਾ ਵੀ ਥੋੜਾ ਬਹੁਤਾ ਕੱਟ ਕੇ ਲਿਆਉਣ ਡੇ ਆ, ਬੇੜੇ ਰਾਹੀਂ ਹੁਣ ਲਿਆਉਣ ਡੇ ਆ ਤੇ ਬਹੁਤ ਵੱਡਾ ਨੁਕਸਾਨ ਹੋਣ ਡਿਆ ਜ਼ਿਮੀਂਦਾਰਾਂ ਦਾ। ਜਿਹੜਾ ਜ਼ਿਮੀਂਦਾਰ ਦਾ ਨੁਕਸਾਨ ਇਹ ਹੋਣ ਡਿਆ ਵੀ ਜਿਹੜੀ ਫਸਲ ਆ ਉਹ ਓਵਰੇਜ ਹੋ ਰਹੀ ਆ, ਕੱਟੀ ਨਹੀਂ ਜਾ ਵੀ ਕੱਟਣੇ ਇਸ ਕਰਕੇ ਨਹੀਂ ਡਏ ਵੀ ਪੁਲ ਵੱਜੂਗਾ ਤੇ ਫੇਰ ਕੱਟਾਂਗੇ। ਬੇੜੇ ਰਾਹੀਂ ਤੁਹਾਨੂੰ ਪਤਾ ਲੱਗ ਰਿਹਾ ਵੀ ਬਹੁਤ ਸਮੱਸਿਆ ਲਿਆਉਣ ਦੀ। ਇਹ ਜਿਹੜਾ ਜੇ ਸਰਕਾਰ ਨੇ ਸਾਨੂੰ ਸਹੂਲਤ ਦਿੱਤੀ ਆ, ਇਹ ਸਿਰਫ ਵਿਖਾਉਣ ਵਾਸਤੇ ਨਹੀਂ ਆ ਪੁਲ ਵੀ ਅਸੀਂ ਢੋਲ ਕੱਢ ਕੇ ਤੇ ਬਾਹਰ ਰੱਖਦੇ ਆ ਤੇ 2 ਮਹੀਨੇ ਜਦੋਂ ਨਹੀਂ ਲੋੜ ਤਾਂ ਉਦੋਂ ਬੰਦ ਹੋ ਤੇ ਜਦੋਂ ਲੋੜ ਆ ਉਦੋਂ ਕੱਢ ਕੇ ਤੇ ਬਾਹਰ ਰੱਖ ਲਓ। ਇਹ ਸਰਕਾਰ ਦੀ ਨੀਤੀ ਬਹੁਤ ਮਾੜੀ ਹੈ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟ ਰਜਾਦਾ ਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਪੁਲ ਬਣਾਇਆ ਗਿਆ ਸੀ, ਉੱਥੇ ਪੱਤਣ ਤੇ ਖਲੋਤੇ ਆ। ਇੱਥੇ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਵੀ ਜਿਹੜਾ ਪੁਲ ਸੀ ਉਹ ਪਿਛਲੀ ਆੜੀ 20 ਤਰੀਕ ਲੰਘ ਕੇ ਗਈ, ਇਹਨੂੰ ਮੁਕੰਮਲ ਹੋ ਜਾਣਾ ਸੀ। ਤੇ ਜਿਹੜਾ ਆਪਾਂ ਨੂੰ ਪਤਾ ਵੀ ਝੋਨੇ ਦਾ ਸੀਜ਼ਨ ਚੱਲ ਰਿਹਾ ਵਾ, ਉਹ ਕਿਸਾਨਾਂ ਨੇ ਪਰੋਂ ਟਰਾਲੀਆਂ ਲੈ ਕੇ ਆਉਣਾ ਸੀ ਤੇ ਜਿਹੜਾ ਝੋਨੇ ਦਾ ਸੀਜ਼ਨ ਆ, ਉਹਦਾ ਝੋਨਾ ਵਾ ਉਹਨਾਂ ਨੇ ਇੱਧਰ ਮੰਡੀ 'ਚ ਉਹਨੂੰ ਮੰਡੀ ਕਰਾਉਣਾ ਸੀ। ਸਮੱਸਿਆ ਆ ਰਹੀ ਹੈ ਵੀ ਹਜੇ ਤੱਕ ਪੁਲ ਨਹੀਂ ਬਣਿਆ ਤੇ ਇਹਦਾ ਨੁਕਸਾਨ ਕਿਸਾਨਾਂ ਨੂੰ ਕੀ ਹੋ ਰਿਹਾ ਵੀ ਜਦੋਂ ਇਹ ਬੇੜੀਆਂ 'ਚੋਂ ਇਹ ਟਰਾਲੀਆਂ ਟਰੈਕਟਰ ਤਾਰਦੇ ਨੇ ਤੇ ਬਦੋ ਬਦੀ ਟਰਾਲੀਆਂ 'ਚ ਪਾਣੀ ਵੜ ਜਾਂਦਾ। ਝੋਨਾ ਤੇ ਅੱਗੇ ਹੀ ਕੌਡੀਆਂ ਦੇ ਭਾਅ ਵਿਕ ਰਿਹਾ, ਪਰ ਇਹ ਸਮੱਸਿਆ ਆ ਰਹੀ ਆ ਵੀ ਉਹ ਗਾਂਹ ਝੋਨਾ ਵਿਕਣ ਨੂੰ ਤਿਆਰ ਨਹੀਂ। ਕਿਸਾਨ ਉਹਨੂੰ ਘਰੇ ਪਾ ਰਹੇ ਨੇ, ਸੁੱਕ ਨੇ, ਕੋਈ ਕਿਤੇ ਵਿਚਾਰਾ ਕਰ ਰਹੇ ਨੇ। ਇਸ ਕਰਕੇ ਭਰਾਓ, ਆਹ ਸਰਕਾਰ ਦੇ ਹਾਲਾਤ ਵੇਖੋ। ਸਰਕਾਰ ਦੇ ਆਹ ਜਿਹੜੀ ਸਰਕਾਰ ਕਹਿੰਦੀ ਸੀ ਵੀ ਆਮ ਲੋਕਾਂ ਕੋਲ ਚੱਲੂਗੀ, ਵੇਖੋ ਕਿੰਨੇ ਗਰੀਬ ਗੁਰਬੇ ਜਿਨ੍ਹਾਂ ਨੇ ਬਾਹਰ ਉੱਧਰ ਜਾ ਕੇ ਮਿਹਨਤ ਕਰਨੀ, ਉਹ ਵੀ ਇਹ ਬੇੜੀ ਦਾ ਇੰਤਜ਼ਾਰ ਕਰ ਰਹੇ ਨੇ। ਜਦੋਂ ਸਰਕਾਰ ਵੱਲੋਂ ਪੁਲ ਬਣਾਇਆ ਗਿਆ ਇੱਥੇ, ਤੇ ਫਿਰ ਪੁਲ ਦਾ ਮਤਲਬ ਉਹਨੂੰ ਅੱਜ ਤੱਕ ਚਾਲੂ ਕਿਉਂ ਨਹੀਂ ਕੀਤਾ ਗਿਆ? ਇਸ ਕਰਕੇ ਭਰਾਓ, ਇਹ ਆ ਵੇਖੋ ਸਰਕਾਰ ਦੇ ਹਾਲਾਤ। ਅੱਜ ਬੀਕੇਯੂ ਸਿੱਧੂਪੁਰ ਅਜਨਾਲੇ ਦੀ ਟੀਮ ਇੱਥੇ ਇਕੱਠੀ ਹੋਈ ਆ। ਇਹ ਚੇਤਾਵਨੀ ਆ ਪ੍ਰਬੰਧ ਨੂੰ, ਜੇ ਪੁਲ ਨਾ ਚਾਲੂ ਕੀਤਾ ਇੱਕ ਅੱਧੇ ਦਿਨ 'ਚ ਤੇ ਫਿਰ ਸਾਨੂੰ ਮਜਬੂਰਨ ਧਰਨਾ ਲਾਉਣਾ ਪਊਗਾ। ਇਸ ਕਰਕੇ ਭਰਾਓ, ਆਪਾਂ ਇਹ ਪ੍ਰਬੰਧ ਨੂੰ ਵਿਖਾਉਣਾ ਚਾਹੁੰਦੇ ਆ ਵੀ ਲੋਕ ਕਿੰਨੇ ਖੱਜਲ ਹੋ ਰਹੇ ਆ। ਇੱਥੋਂ ਦੇ ਲੋਕਲ ਕਿਸਾਨ ਵੀ ਵਿਚਾਰੇ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ।